ਸਤਿ ਸ਼੍ਰੀ ਅਕਾਲ ਦੋਸਤੋ, ਮੈਂ parmindersinghtiwana ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਤੋਂ ਤੇ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਹੋਰਾਂ ਦੇ ਘਰੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਤੇ ਤੁਹਾਡੇ ਰਾਹੀਂ ਸਾਰੇ ਹੀ ਸੁਣਨ ਵਾਲਿਆਂ ਨੂੰ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਜੀ ਤੇ ਡਾਕਟਰ ਗੁਰਪਾਲ ਸਿੰਘ ਸ਼ਰੀਕੇ ਹੱਥ ਭੈਣ ਜੀ ਹੋਰਾਂ ਦੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਬਹੁਤ
ਮਿਹਰਬਾਨੀ, thank you. ਤੇ ਇਹਨਾਂ ਦੇ ਸਨ ਇਨ ਲਾ ਡਾਕਟਰ ਰਜਤ ਲੰਡਨ ਤੋਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਇਹ ਜਿਹੜੀ ਗਲੀ ਹੈ, ਤੁਸੀਂ ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਪੜ੍ਹਦੇ ਹੋ, ਡਾਕਟਰ ਸਾਹਿਬ ਦੇ ਪਿਤਾ ਜੀ ਪ੍ਰੋਫੈਸਰ ਪ੍ਰੀਤਮ ਸਿੰਘ ਹੋਰੀ, ਤੇ ਇਹ ਭੂਤਵਾੜਾ,
ਇਹ ਭੂਤਵਾੜਾ ਜਿਸ ਥਾਂ ਤੇ ਅਸੀਂ ਅੱਜ ਬੈਠੇ ਹਾਂ, ਇੱਥੇ ਭੂਤਵਾੜਾ ਜੀ ਬਿਲਕੁਲ।
ਇਹ ਪੁਰਾਣਾ ਘਰ, ਹਾਂ, ਉਹ ਸਾਰੇ ਜਿਹੜੇ ਵਿਦਵਾਨ ਪ੍ਰੋਫੈਸਰ ਪ੍ਰੀਤਮ ਸਿੰਘ, ਉਹਨਾਂ ਦੇ ਜੋੜੀਦਾਰ, ਇਹ ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ ਇਸ ਨੂੰ ਪੰਜਾਬੀ ਸਾਹਿਤ ਦੇ ਵਿੱਚ ਭੂਤਵਾੜਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਡਾਕਟਰ ਸਾਹਿਬ, ਤੁਸੀਂ ਤੇ ਉਹ ਸਾਰੀਆਂ ਚੀਜ਼ਾਂ ਬਚਪਨ 'ਚ ਵੇਖੀਆਂ ਨੇ, ਪਰ ਅੱਜ ਭੂਤਵਾੜੇ ਦੇ ਵਿੱਚ ਮੈਂ ਵੀ ਬਹੁਤ ਦੇਰ ਬਾਅਦ ਆਇਆ, ਪਰ ਇੱਥੇ ਬਿਲਕੁਲ ਹੀ ਦੇਵਤਿਆਂ ਵਾਲਾ ਕੰਮ ਹੋਇਆ। ਅੱਜ ਤੁਸੀਂ ਤਸਵੀਰ 'ਚ ਵੇਖ ਰਹੇ ਹੋ, ਤਕਰੀਬਨ ਗੁਰਦਾਸਪੁਰ ਦੇ ਕਲਾਨੌਰ ਜਾਂ ਹੋਰ ਕਈ ਖੇਤਰਾਂ ਦੇ ਕਈ ਪਿੰਡਾਂ 'ਚੋਂ, ਸੰਧਵਾਂ ਪਿੰਡ ਜਾਂ ਸਿੰਘਪੁਰਾ, ਕਈ ਪਿੰਡਾਂ ਦੀਆਂ ਤਕਰੀਬਨ ਬੱਚੀਆਂ ਆਈਆਂ ਨੇ। ਮੇਰੇ ਖਿਆਲ ਤੀਹ ਦੇ ਕਰੀਬ ਬੱਚੀਆਂ ਸੀ ਜਿਨ੍ਹਾਂ ਨੂੰ ਡਾਕਟਰ ਹਰਸ਼ ਜੋ ਟਰਸਟ ਚਲਾਉਂਦੇ ਨੇ, ਡਾਕਟਰ ਹਰਸ਼ ਚੈਰੀਟੇਬਲ ਟਰਸਟ, ਤੇ ਉਹਨਾਂ ਵੱਲੋਂ ਜੋ ਤਿਲ ਫੁੱਲ ਮਾਈਕ ਮਦਦ ਕੀਤੀ ਜਾਂਦੀ ਹੈ ਬੱਚਿਆਂ ਦੀ ਪੜ੍ਹਾਈ ਦੇ ਬਾਰੇ, ਉਸ ਮੁਤਾਬਕ ਅੱਜ ਇਹ ਇਕੱਠ ਸੀਗਾ। ਤਸਵੀਰਾਂ ਤੁਸੀਂ ਵੇਖ ਰਹੇ ਹੋ ਧਿਆਣੀਆਂ ਦੀਆਂ, ਬੱਚਿਆਂ ਦੀਆਂ, ਉਹਨਾਂ ਦੇ ਗਾਰਡੀਅਨ ਦੀਆਂ। ਤੇ ਡਾਕਟਰ ਸਾਹਿਬ, ਪਹਿਲਾਂ ਯਾਦਾਂ ਆਪਾਂ ਭੂਤਵਾੜੇ ਦੀਆਂ ਸਾਂਝਾ ਕਰਾਂਗੇ। ਤੁਹਾਡੇ ਬਚਪਨ 'ਚ ਜਿਹੜਾ ਭੂਤਵਾੜਾ ਇਸ ਜਗ੍ਹਾ 'ਤੇ ਵੇਖਿਆ, ਕਿੱਦਾਂ ਦਾ ਹੁੰਦਾ ਸੀ?
ਦੇਖੋ, ਮੇਰੀ ਤਾਂ ਉਮਰ ਹੀ ਉਦੋਂ ਡੇਢ ਕੁ ਸਾਲ ਦੀ ਸੀ, ਸੋ ਤੁਸੀਂ ਮੈਨੂੰ ਨਹੀਂ ਲੱਗਦਾ ਮੈਂ ਕੁਛ ਵੀ ਉਸ ਸਮੇਂ ਦਾ ਆਪ ਆਪਣੇ ਪੱਧਰ 'ਤੇ, ਪਰ ਮੈਂ ਸੁਣਿਆ ਜੀ ਬਿਲਕੁਲ, ਉਦੋਂ ਜੋ ਮਹਿਫਲਾਂ ਲੱਗਿਆ ਕਰਦੀਆਂ ਸਨ ਉਹਦੇ ਵਿੱਚ ਮੈਂ ਆਪਣਾ ਗੁੱਸਾ ਗਿਲਾ ਅੱਜ ਸਾਂਝਾ ਕਰ ਦਿੰਦੀ ਹਾਂ ਕਿ ਮੈਂ ਜਦੋਂ ਗੱਲ ਕਰਨੀ ਕਿ ਅੱਜ ਮੈਂ ਫਲਾਣੇ ਮੇਰੀ ਕੋਈ ਸਹੇਲੀ ਨੇ ਲਈ ਹੈ ਇਹ ਲਈ ਅਤੇ ਮੈਨੂੰ ਵੀ ਕੁਛ ਨਵੀਂ ਚੀਜ਼ ਚਾਹੀਦੀ ਹੈ, ਤਾਂ ਮੈਨੂੰ ਜਵਾਬ ਹਮੇਸ਼ਾ ਨਾ ਹੀ ਹੁੰਦਾ ਸੀ।
ਬਾਅਦ 'ਚ ਜਦੋਂ ਪ੍ਰੋਫੈਸਰ ਸਾਹਿਬ ਵੱਡੇ ਹੋਏ।
ਅਤੇ ਮੈਂ ਪੁੱਛਣਾ ਕਿਉਂ ਮੇਰੇ ਲਈ ਚੀਜ਼ਾਂ ਨਹੀਂ ਨਵੀਆਂ ਆਉਂਦੀਆਂ, ਅਤੇ ਮੈਨੂੰ ਮੇਰੇ ਮੰਮੀ ਨੇ ਕਹਿਣਾ ਕਿ ਉਹ ਸਾਹਮਣੇ ਭੂਤਵਾੜਾ ਨਾ ਜਿੱਥੇ ਰਹਿੰਦੇ ਨੇ ਤੇਰੇ ਪਾਪਾ ਜੀ ਦੇ ਸਟੂਡੈਂਟਸ, ਉਹਨਾਂ ਦੀਆਂ ਫੀਸਾਂ ਨਹੀਂ ਸੀ ਪੂਰੀਆਂ ਹੋ ਰਹੀਆਂ, ਸੋ ਉਹਨਾਂ ਨੇ ਬਾਕੀ ਤਨਖਾਹ ਉਹਨਾਂ ਦੀਆਂ ਫੀਸਾਂ ਲਈ ਦੇ ਦਿੱਤੀਆਂ, ਕੋਈ ਗੱਲ ਨਹੀਂ ਅਗਲੇ ਮਹੀਨੇ ਦੇਖਾਂਗੇ।
ਹਾਂ ਹੂੰ
ਪਰ ਉਹ ਅਗਲਾ ਮਹੀਨਾ ਕਦੇ ਆਇਆ ਹੀ ਨਹੀਂ, ਸੋ ਮੇਰਾ ਗੁੱਸਾ ਗਿਲਾ ਸੀ।
ਕਿਤਾਬਾਂ ਜਿੰਨੀਆਂ ਮਰਜ਼ੀ ਪੜ੍ਹ ਲਓ।
ਜੀ, ਕਿਤਾਬਾਂ ਜਿੰਨੀਆਂ ਮਰਜ਼ੀ ਪੜ੍ਹ ਲਓ, ਚੀਜ਼ਾਂ ਚੂਜ਼ਾਂ ਨਹੀਂ, ਖਾਣ ਲਈ ਜਿੰਨਾ ਮਰਜ਼ੀ ਖਾ ਲਓ ਠੀਕ ਹੈ, ਚੀਜ਼ਾਂ ਚੂਜ਼ਾਂ ਦੀ ਕੋਈ ਮਤਲਬ ਨਹੀਂ ਹੈ ਲੈਣ ਦਾ।
ਹੂੰ। ਹਾਂ, ਪੰਜਾਬੀ ਸਾਹਿਤ ਦੇ ਬਹੁਤ ਸਾਰੇ ਵਿਦਵਾਨ ਸਾਹਿਤਕਾਰ, ਪੰਜਾਬ ਦੀਆਂ ਜਿਹੜੀਆਂ ਮਾਇਆ ਨਾਜ਼ ਸ਼ਖਸੀਅਤਾਂ, ਉਹ ਇਸ ਭੂਤਵਾੜੇ ਦੇ ਵਿੱਚ ਉਦੋਂ ਮੰਦਹਾਲੀ ਦੇ ਵਿੱਚ ਰਹਿੰਦੀਆਂ ਸੀ ਤੇ ਪੜ੍ਹੇ ਲਿਖੇ ਸੀਗੇ ਜਿਹੜੇ ਅੱਜ ਕੱਲ੍ਹ ਬਹੁਤ ਬਹੁਤ ਵਿਦਵਾਨ ਨੇ। ਉਹ ਜਦੋਂ ਭੂਤਵਾੜੇ ਦੇ ਮੈਂਬਰ ਕਦੇ ਕਦਾਈ ਹੁਣ ਆਉਂਦੇ ਨੇ, ਕੌਣ ਕੌਣ ਆਉਂਦੇ ਨੇ, ਕੀ ਮਹਿਸੂਸ ਕਰਦੇ ਨੇ?
ਹੁਣ ਤਾਂ ਬਹੁਤ ਸਾਰੇ ਜਣੇ ਤਾਂ ਰਹੇ ਨਹੀਂ, ਪਰ ਫਿਰ ਵੀ ਜਦੋਂ ਕੋਈ ਕੈਨੇਡਾ ਤੋਂ ਹੁਣ ਕਦੇ ਮਿਲ ਜਾਂਦੇ ਨੇ ਕੋਈ ਜਾਂ ਕੋਈ ਆਉਂਦੇ ਨੇ, ਤਾਂ ਉਹ ਮੈਂ ਅੱਜ ਵੀ ਦੇਖਦੀ ਹਾਂ ਜਦੋਂ ਕਦੇ ਬਜ਼ੁਰਗ ਕੋਈ ਉਸ ਸਮੇਂ ਦੇ ਕਿਵੇਂ ਉਹ ਉੱਥੇ ਸਾਹਮਣੇ ਪਾਪਾ ਜੀ ਦੇ ਘਰ ਵਿੱਚ ਅੱਜ ਵੀ ਬਾਹਰੋਂ ਹੀ ਮੱਥਾ ਟੇਕ ਕੇ ਜ਼ਮੀਨ ਨੂੰ ਚੁੰਮ ਕੇ ਫਿਰ ਜਾਂਦੇ ਨੇ।
ਹੂੰ ਹੂੰ
ਸੋ ਸੱਚ ਜਾਣਿਓ ਬੜਾ ਹੌਲ ਜਿਹਾ।
ਹੂੰ
ਦੇਖੋ, ਮੈਂ ਆਪਣੀ ਛੋਟੇ ਹੁੰਦਿਆਂ ਬਲਰਾਜ ਸਾਹਨੀ ਜੀ ਤੋਂ ਲੈ ਕੇ, ਨਾਨਕ ਸਿੰਘ ਜੀ ਤੋਂ ਲੈ ਕੇ, ਸ਼ਿਵ ਕੁਮਾਰ ਬਟਾਲਵੀ ਤਾਂ ਮੈਂ ਮੋਢੇ 'ਤੇ ਚੜ੍ਹ ਕੇ ਉਹ ਮੈਨੂੰ ਲੈ ਜਾਂਦੇ ਹੁੰਦੇ ਸਨ ਅੰਮ੍ਰਿ ਜਦੋਂ ਅਸੀਂ ਉਹ ਜੀ, ਉਹ ਮੇਰੇ ਨਾਲ ਗੀਤ ਗਾਉਂਦੇ ਰਹਿਣਾ ਉਹਨਾਂ ਨੇ ਅਤੇ ਮੈਂ ਛੋਟੀ ਜਿਹੀ ਉਹਨਾਂ ਦੇ ਮੋਢੇ 'ਤੇ ਬੈਠੀ ਹੋਣਾ।
ਹੂੰ ਖਿਡਾਉਣ ਦੇ ਵਾਸਤੇ।
ਉਦੋਂ ਸਾਂ ਲੁਧਿਆਣੇ ਗਵਰਨਮੈਂਟ ਕਾਲਜ ਫੋਰ ਬੋਆਏਜ਼ ਵਿੱਚ, ਅਤੇ ਉਹਨਾਂ ਦਾ ਰੋਜ਼ ਸ਼ਾਮ ਦਾ ਹੀ ਸ਼ੁਗਲ ਹੁੰਦਾ ਸੀ, ਚੱਲ ਬਹਿ ਮੋਢੇ 'ਤੇ, ਚੱਲ ਚੱਲੀਏ, ਅਤੇ ਉਹ ਗੁਣਗੁਣਾਉਂਦੇ ਜਾਣਾ। ਪਰ ਕਿਉਂਕਿ ਮੈਂ ਦੱਸਿਆ ਮੈਂ ਬਹੁਤ ਛੋਟੀ ਸਾਂ, ਸੋ ਪਰ ਮੈਨੂੰ ਇਹ ਜ਼ਰੂਰ ਦਿਖਦਾ ਹੁੰਦਾ ਸੀ ਕਿ ਉਹ ਜਦੋਂ ਨਿਕਲਦੇ ਨੇ ਕਿਵੇਂ ਇਹਨਾਂ ਸਾਰਿਆਂ ਨੂੰ ਲੋਕ ਮਿਲਣ ਲਈ ਆ ਜਾਂਦੇ ਨੇ।
ਹੂੰ
ਸੋ ਇੰਨਾ ਕੁ ਤਾਂ ਛੋਟੇ ਬੱਚੇ ਨੂੰ ਵੀ ਮਹਿਸੂਸ ਹੋ ਜਾਂਦਾ ਕਿ ਬਹੁਤ ਕੋਈ ਇੰਪੋਰਟੈਂਟ ਫਿਗਰਸ ਨੇ ਜਿਹੜੇ ਜਿਨ੍ਹਾਂ ਨੂੰ ਸਾਰੇ ਮਿਲਣ ਆ ਰਹੇ ਨੇ, ਅਤੇ ਪਰ ਮੈਂ ਉਹਨਾਂ ਦੀ ਗੋਦੀ ਬੈਠੀ ਹਾਂ ਜਾਂ ਮੋਢੇ 'ਤੇ ਚੜ੍ਹੀ ਹਾਂ।
ਹੂੰ ਬਿਲਕੁਲ ਜੀ ਬਿਲਕੁਲ। ਅੱਜ ਜਿਹੜੀਆਂ ਬੱਚੀਆਂ ਆਈਆਂ, ਮੈਂ ਵੀ ਵੇਖਿਆ ਬੱਚੀਆਂ ਦੀਆਂ ਗੱਲਾਂ ਇੱਦਾਂ ਦੀਆਂ ਹੁੰਦੀਆਂ ਨੇ ਸੋਹਣੀਆਂ। ਅਤੇ ਡਾਕਟਰ ਸਾਹਿਬ, ਇਹ ਜਿਹੜਾ ਤੁਸੀਂ ਇਹ ਰਲ ਮਿਲ ਕੇ ਆਪਣੀ ਟਰੱਸਟ ਸ਼ੁਰੂ ਕੀਤਾ, ਕਦੋਂ ਇਸ ਦੀ ਸ਼ੁਰੂਆਤ ਕੀਤੀ? ਅਤੇ ਜੀ
ਇਹ ਦੋ ਹਜ਼ਾਰ ਅੱਠ ਵਿੱਚ ਡਾਕਟਰ ਹਰਸ਼ਿੰਦਰ ਗਏ ਨਿਊਜ਼ੀਲੈਂਡ। ਅਸੀਂ ਇਹ ਕੰਮ ਤਾਂ ਦੇਖੋ, ਸਾਡਾ ਵਿਆਹ ਹੋਇਆ ਇਕਾਨਵੇਂ 'ਚ, ਅਤੇ ਉਸ ਤੋਂ ਬਾਅਦ ਕੁਝ ਸਾਲ ਬਾਅਦ ਅਸੀਂ ਦੋਨਾਂ ਦੇ ਕਿਉਂਕਿ ਖਿਆਲਾਤ ਇੱਕੋ ਜਿਹੇ ਕਿ ਗਰੀਬਾਂ ਦੀ ਮਦਦ, ਸੋਸ਼ਲ ਸਰਵਿਸ ਬੜੀ ਲੋੜ ਹੈ, ਡਾਕਟਰੀ ਸਹਾਇਤਾ ਪਿੰਡ ਪਿੰਡ ਜਾਣੀ ਚਾਹੀਦੀ।
ਹੂੰ
ਅਸੀਂ ਕੈਂਪ ਕੁੰਪ ਲਾਉਂਦੇ ਹੁੰਦੇ ਸੀ ਅਤੇ ਉੱਥੇ ਜਾ ਕੇ ਹਾਲਾਤ ਦੇਖਣੇ ਵੀ ਲੋਕ ਤਾਂ ਨਾ ਪਤਾ ਨਹੀਂ ਕਿਹੜੀਆਂ ਰੀਤੀਆਂ ਰਿਵਾਜਾਂ 'ਚ ਕਿੱਥੇ ਪਏ ਨੇ।
ਜੀ ਹੂੰ
ਅਸੀਂ ਸਾਡੇ ਕਿਉਂਕਿ ਅਸੀਂ ਮੇਰੇ ਫਾਦਰ ਇੰਜੀਨੀਅਰ ਸੀ, ਮਦਰ ਵੀ ਪੜ੍ਹੇ ਲਿਖੇ, ਅਸੀਂ ਤਾਂ ਇਹ ਕਦੇ ਚੀਜ਼ਾਂ ਦੇਖਿਆ ਨਹੀਂ ਵੀ ਧੀਆਂ ਨਾਲ ਧੱਕਾ ਜਾਂ ਧੀਆਂ ਨਾਲ ਵਿਤਕਰਾ, ਵੀ ਧੀਆਂ ਨੂੰ ਮਾਰਿਆ ਜਾਂਦਾ, ਇਹ ਚੀਜ਼ਾਂ ਬੜੀਆਂ ਨਵੀਆਂ ਨਵੀਆਂ ਸੀ।
ਹੂੰ ਜੀ ਹੂੰ
ਨਾ ਦੇਖੋ ਅਸੀਂ ਮੈਡੀਕਲ ਕਾਲਜਾਂ ਵਿੱਚ ਪੜ੍ਹਦੇ ਹਾਂ, ਇਹ ਸਿਲੇਬਸ 'ਚ ਹੈ ਹੀ ਨਹੀਂ ਵੀ ਕੋਈ ਫੀਟੀਸਾਈਡ ਹੁੰਦਾ ਕੋਈ ਇਨਫੈਂਟੀਸਾਈਡ ਹੁੰਦਾ, ਵੀ ਬੱਚੇ ਨੂੰ ਬੱਚੀ ਨੂੰ ਜਨਮ ਤੋਂ ਬਾਅਦ ਮਾਰ ਦਿੱਤਾ ਜਾਂਦਾ ਜਾਂ ਬਈ ਉਹਨੂੰ ਹੁਣ ਅਲਟਰਾਸਾਊਂਡ ਰਾਹੀਂ ਮਾਂ ਦੇ ਢਿੱਡ ਦੇ ਵਿੱਚ ਸੈਕਸ ਡਿਟਰਮੀਨੇਸ਼ਨ।
ਫਿਰ ਇਹ ਕਦੋਂ ਤੁਸੀਂ ਇਹ ਜਿਹੜਾ ਬੱਚਿਆਂ ਦੀ ਲੋੜ ਦਾ ਅੱਠ ਦੇ ਵਿੱਚ?
ਇਹ ਉਦੋਂ ਫਿਰ ਸ਼ੁਰੂ ਕੀਤਾ ਵੀ ਇਹ ਦੋ ਹਜ਼ਾਰ ਦੋ ਤਿੰਨ ਦੇ ਵਿੱਚ ਅਸੀਂ ਇਹ ਸ਼ੁਰੂ ਕਰਤਾ ਸੀ ਵੀ ਆਪ ਹੀ ਪੜ੍ਹਾਈਏ। ਚਲੋ ਦੋ ਬੱਚੀਆਂ ਪੜ੍ਹਾ ਲਈਆਂ, ਕਦੇ ਚਾਰ ਪੜ੍ਹਾ ਲਈਆਂ, ਛੇ ਪੜ੍ਹਾ ਤੀਆਂ, ਇਸ ਤਰ੍ਹਾਂ ਫਿਰ ਹੌਲੀ ਹੌਲੀ ਵੱਧਦਾ ਹੀ। ਜਦੋਂ ਦੋ ਹਜ਼ਾਰ ਅੱਠ 'ਚ ਨਿਊਜ਼ੀਲੈਂਡ ਗਏ, ਉੱਥੇ ਕੁਛ ਐਨ ਆਰ ਆਈਜ਼ ਨੇ ਬੜਾ ਸਟਿਮੂਲਸ ਦਿੱਤਾ ਕਿ ਇਸ ਤਰ੍ਹਾਂ ਨਹੀਂ ਕੰਮ ਚੱਲਣਾ ਵੀ ਤੁਸੀਂ ਥੋੜ੍ਹਾ ਥੋੜ੍ਹਾ ਜਿਹਾ ਕਰਕੇ ਪੜ੍ਹਾਈ ਜਾਓ, ਇੱਕ ਟਰੱਸਟ ਬਣਾਓ ਅਤੇ ਟਰੱਸਟ ਦੇ ਰਾਹੀਂ ਇੱਕ ਸਿਸਟਮੈਟਿਕ ਤਰੀਕਾ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤੋ ਫਿਰ ਉਹਨਾਂ ਦੀ ਮਦਦ ਨਾਲ, ਉਹਨਾਂ ਦੀ ਹੱਲਾਸ਼ੇਰੀ ਨਾਲ ਫਿਰ ਦੋ ਹਜ਼ਾਰ ਅੱਠ ਵਿੱਚ ਅਸੀਂ ਡਾਕਟਰ ਹਰਸ਼ ਚੈਰੀਟੇਬਲ ਟਰੱਸਟ ਬਣਾਇਆ, ਰਜਿਸਟਰ ਕੀਤਾ। ਅਤੇ ਉਸ ਤੋਂ ਬਾਅਦ ਫਿਰ ਵੱਧਦੇ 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 ਹੁਣ ਚਾਰ ਸੌ, ਸਵਾ ਚਾਰ ਸੌ ਤੋਂ ਵੀ ਉੱਪਰ ਕੁੜੀਆਂ ਨੂੰ ਅਸੀਂ ਪੜ੍ਹਾ ਸਕੇ ਹਾਂ ਇੰਨੇ ਸਾਲਾਂ 'ਚ। ਜਿਵੇਂ ਕੋਈ ਦਸਵੀਂ ਗਿਆਰ੍ਹਵੀਂ ਤੱਕ, ਬਾਰ੍ਹਵੀਂ ਕਰ ਗਈ, ਅਤੇ ਫਿਰ ਉਹ ਆਪਣਾ ਕਮਾਉਣ ਜੋਗੀਆਂ ਵੀ ਹੋ ਗਈਆਂ ਨੇ, ਫਿਰ ਉਹ ਟਰੱਸਟ ਛੱਡ ਦਿੰਦੀਆਂ ਨੇ, ਨਵੀਆਂ ਬੱਚੀਆਂ ਜੁਆਇਨ ਕਰ ਜਾਂਦੀਆਂ ਨੇ। ਸੋ ਇੱਕ ਕੰਟੀਨਿਊਅਸ ਪਿਛਲੇ ਪੰਦਰਾਂ ਸਾਲ ਤੋਂ ਲਗਾਤਾਰ ਅਸੀਂ ਕੰਮ ਕਰੀ ਜਾ ਰਹੇ ਹਾਂ।
ਜੀ। ਲੜੀ ਬਣੀ ਜੀ। ਅੱਜ ਵੀ ਜਿਸ ਤਰ੍ਹਾਂ ਤੁਸੀਂ ਤਸਵੀਰ 'ਚ ਵੇਖ ਰਹੇ ਹੋ, ਕੁਛ ਧਿਆਣੀਆਂ ਪੰਜਾਬ ਦੇ ਕਲਾਨੌਰ ਗੁਰਦਾਸਪੁਰ ਤੋਂ ਆਈਆਂ ਅਤੇ ਉਹਨਾਂ ਦੇ ਗਾਰਡੀਅਨ ਸਾਹਿਬ ਲਖਵੀਰ ਸਿੰਘ ਆਏ। ਅਤੇ ਕਦੋਂ ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਦੋਨਾਂ ਦਾ ਵੀ ਦੋ ਹਜ਼ਾਰ ਅੱਠ 'ਚ ਰਾਬਤਾ ਬਣਿਆ ਸੀਗਾ। ਲਗਾਤਾਰ ਲਖਵੀਰ ਸਿੰਘ ਹੋਰੀ ਸਕੂਲਾਂ 'ਚ ਜਾਂਦੇ ਨੇ, ਖਾਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਵਧੀਆ ਲੋੜਵੰਦ ਬੱਚੇ ਨੇ, ਪੀੜਤ ਬੱਚੇ ਨੇ, ਉਹਨਾਂ ਦੇ ਵਾਸਤੇ ਇਹ ਟਰੱਸਟ ਹੈ। ਅੱਜ ਡਾਕਟਰ ਸਾਹਿਬ ਮੇਰੇ ਖਿਆਲ ਤੀਹ ਬੱਚਿਆਂ ਨੂੰ ਤੁਸੀਂ ਮੇਰੇ ਖਿਆਲ ਸਹਾਇਤਾ ਕਿੰਨੀ ਦਿੱਤੀ?
ਜੀ ਜੀ, ਹੁਣ ਜਗਰਾਉਂ ਅਤੇ ਹੋਰ ਜਿਵੇਂ ਤੁਸੀਂ ਦੱਸਿਆ ਵੱਖੋ ਵੱਖਰੇ ਇਲਾਕਿਆਂ ਤੋਂ। ਉਸ ਤੋਂ ਪਹਿਲਾਂ ਪਿਛਲੇ ਹਫ਼ਤੇ ਹੋਰ ਵੀ ਕਈ ਥਾਵਾਂ ਤੋਂ, ਜਿਵੇਂ ਫਾਜ਼ਿਲਕਾ ਤੋਂ ਸਨ, ਤਰਨ ਤਾਰਨ ਤੋਂ ਸਨ, ਲੁਧਿਆਣੇ।
ਇਹ ਤੁਸੀਂ ਤਿਮਾਹੀ
ਮਲੇਰਕੋਟਲੇ ਤੁਸੀਂ ਪਿਛਲੇ ਹਫ਼ਤੇ ਲੈ ਕੇ ਗਏ।
ਮਲੇਰਕੋਟਲਾ ਤੋਂ, ਅਤੇ ਇਹ ਫਿਰ ਤੁਸੀਂ ਕਿਸ ਤਰ੍ਹਾਂ ਐਨੂਅਲੀ ਜਾਂ ਸਾਲਾਨਾ ਜਾਂ ਤਿਮਾਹੀ ਫੀਸ ਦਾ ਕੀ ਸਿਸਟਮ ਹੈ?
ਨਹੀਂ, ਇਹ ਕੁਛ ਬੇਟੀਆਂ ਤਾਂ ਜਿਹੜੀਆਂ ਨੇੜੇ ਰਹਿੰਦੀਆਂ ਨੇ ਉਹ ਮਹੀਨਾਵਾਰ ਲੈ ਜਾਂਦੀਆਂ ਨੇ, ਕੁਛ ਫਿਰ ਤਿੰਨ ਮਹੀਨੇ ਦੀਆਂ, ਕੁਛ ਛੇ ਮਹੀਨੇ ਦੀਆਂ ਜਿਹੜੀਆਂ ਦੂਰੋਂ ਨੇ, ਉਹ ਇਸ ਤਰੀਕੇ ਅਸੀਂ ਦਿੱਤਾ ਜਾਂਦਾ।
ਅੱਜ ਜਿਵੇਂ ਗੁਰਦਾਸਪੁਰ ਤੋਂ ਮੇਰੇ ਖਿਆਲ ਉਹਨਾਂ ਨੂੰ ਤਿੰਨ ਹਜ਼ਾਰ ਰੁਪਏ ਪਰ ਬੈਂਕ ਦੇ ਥਰੂ ਤੁਸੀਂ ਕਰਦੇ ਹੋ I think, ਹੈ ਨਾ?
ਜੀ ਜੀ ਬਿਲਕੁਲ, ਇਹਦੇ 'ਚ ਕੈਸ਼ ਬਿਲਕੁਲ ਵੀ ਨਹੀਂ ਵਰਤਿਆ ਜਾਂਦਾ। ਸਾਡਾ ਅਕਾਊਂਟ ਹੈ ਅਸਲ 'ਚ। ਲੋਕ ਕਈ ਵਾਰ ਪੁੱਛਦੇ ਨੇ ਕਿ ਕਿਹੜੀ ਥਾਂ 'ਤੇ ਬਣਿਆ ਹੋਇਆ ਟਰਸਟ ਇਹ।
ਇਹ ਫਿਰ ਸਕੂਲ ਨੂੰ ਪੇ ਕਰਦੇ ਹੋ ਤੁਸੀਂ ਡਾਇਰੈਕਟ ਫੀਸ?
ਜੀ ਜੀ ਬਿਲਕੁਲ, ਉਹ ਸਿਰਫ ਕਿਉਂਕਿ ਚੈੱਕ 'ਚੋਂ ਕੈਸ਼, ਸੌਰੀ, ਜਿਹੜਾ ਬੈਂਕ 'ਚੋਂ ਕੈਸ਼ ਵਿਦਡਰੋਲ ਨਹੀਂ ਹੋ ਸਕਦੀ, ਸੋ ਟਰਸਟ ਦਾ ਅਕਾਊਂਟ ਹੈ ਜਿੱਥੋਂ ਸਿਰਫ ਚੈੱਕ ਪ੍ਰਿੰਸੀਪਲਾਂ ਦੇ ਨਾਮ ਇਸ਼ੂ ਹੁੰਦੇ ਨੇ, ਤਾਂ ਕਿ ਉਹ ਜੇ ਘਰਾਂ 'ਚ ਦਿੱਤੇ ਜਾਣ।
ਫੀਸ ਦੇ ਤੌਰ 'ਤੇ ਹੀ ਜਾਵੇ, ਮਤਲਬ ਲੋੜਾਂ ਨਿੱਜੀ ਲੋੜਾਂ ਲਈ ਨਹੀਂ।
ਜੀ ਜੀ, ਤਾਂ ਕਿ ਸਿਰਫ ਫੀਸ ਲਈ। ਹਾਂਜੀ ਬਿਲਕੁਲ, ਕਿਉਂਕਿ ਅਸੀਂ ਸ਼ੁਰੂ 'ਚ ਦੇਖਿਆ ਕਿ ਲੋਕ ਬੇਟੀ ਨੂੰ ਦੀ ਥਾਂ 'ਤੇ ਬੇਟੇ ਨੂੰ ਪੜ੍ਹਾਉਣ ਲੱਗ ਗਏ ਸਨ, ਉਹ ਫਿਰ ਘਰ ਬੈਠ ਗਈ ਸੀ। ਸੋ ਇਸੇ ਲਈ ਹੁਣ ਅਸੀਂ ਟਰਸਟ ਰਾਹੀਂ ਸਿੱਧਾ ਹੀ ਚੈੱਕ ਪ੍ਰਿੰਸੀਪਲ ਨੂੰ ਉਸ ਬੇਟੀ ਦੇ ਨਾਮ ਦਾ ਹੀ ਜਮ੍ਹਾਂ ਕਰਾਇਆ ਜਾਂਦਾ।
ਜੀ
ਪਹਿਲਾਂ ਅਸਲ 'ਚ ਇੱਕ ਮੈਂ ਜ਼ਰੂਰ ਅਹਿਮ ਚੀਜ਼ ਤੁਹਾਨੂੰ ਦੱਸ ਦਿਆਂ, ਕਈ ਵਾਰ ਲੋਕ ਕਹਿੰਦੇ ਨੇ ਕਿ ਅਸੀਂ ਮਦਦ ਕਰਨਾ ਚਾਹੁੰਦੇ ਹਾਂ, ਸਾਨੂੰ ਸਿੱਧਾ ਉਹ ਟੱਬਰ ਦੱਸ ਦਿਓ।
ਜੀ।
ਅਸੀਂ ਇਹ ਭੁਗਤ ਚੁੱਕੇ ਹਾਂ। ਜੇ ਕੋਈ ਹੋਰ ਵੀ ਇਸ ਤਰ੍ਹਾਂ ਕਰ ਰਿਹਾ, ਮੈਂ ਤਾਂ ਉਹਨਾਂ ਨੂੰ ਵੀ ਸੁਨੇਹਾ ਦੇਣਾ ਚਾਹਾਂਗੀ ਕਿ ਅਸੀਂ ਇਸੇ ਤਰੀਕੇ ਨਿਊਜ਼ੀਲੈਂਡ ਤੋਂ ਸਨ ਦੋ ਬੱਚੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਮਦਦ ਕਰਨਾ ਚਾਹੁੰਦੇ ਹਾਂ, ਨੌਜਵਾਨ ਸੀ ਮੁੰਡੇ, ਅਤੇ ਸਾਨੂੰ ਉਹਨਾਂ ਦੇ ਘਰਾਂ ਦੇ ਐਡਰੈਸ ਦੇ ਦਿਓ, ਅਸੀਂ ਉਹਨਾਂ ਦੇ ਘਰ ਵੀ ਮਾਲੀ ਮਦਦ ਦੇਣੀ ਚਾਹਾਂਗੇ।
ਜੀ ਜੀ
ਸੋ ਅਸੀਂ ਜਿਵੇਂ ਸ਼ੁਰੂਆਤੀ ਸਮਾਂ ਸੀ, ਨਹੀਂ ਸੀ ਕੁਛ ਬਹੁਤੀ ਸਮਝ, ਉਹਨਾਂ ਦੇ ਐਡਰੈਸ ਦੱਸੇ ਅਤੇ ਉਹ ਉਹਨਾਂ ਦੇ ਦੋਨਾਂ ਬੇਟੀਆਂ ਦੇ ਪਿਤਾ ਨਹੀਂ ਸਨ, ਖੁਦਕੁਸ਼ੀ ਕਰ ਚੁੱਕੇ ਸਨ, ਕਿਉਂਕਿ ਬਹੁਤੇ ਸਾਡੇ ਕਿਸਾਨ ਹੀ ਹਨ ਜਿਨ੍ਹਾਂ 'ਚੋਂ ਜਾਂ ਤਾਂ ਜਿਹਨਾਂ ਕੋਲ ਜ਼ਮੀਨ ਨਹੀਂ, ਕੋਈ ਕਰਜ਼ਈ ਨੇ ਜਾਂ ਖੁਦਕੁਸ਼ੀ ਕਰ ਚੁੱਕੇ ਦੋਨੋਂ ਮਾਂ ਪਿਓ।
ਜੀ ਹੂੰ
ਸੋ ਉਹ ਦੋ ਬੇਟੀਆਂ ਨੂੰ ਉਹਨਾਂ ਲੜਕਿਆਂ ਨੇ ਖਰਾਬ ਕੀਤਾ, ਉਹ ਆਪਣਾ ਐਨ ਆਰ I ਰੁਤਬਾ ਦਿਖਾ ਕੇ ਜਿਵੇਂ ਵੀ। ਸੋ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਐਡਰੈਸ ਜਾਂ ਪਤੇ ਨਹੀਂ ਦਿੰਦੇ ਕਿ ਕਿੱਥੇ ਨੇ। ਸੋ ਜਿਨ੍ਹਾਂ ਨੇ ਮਦਦ ਕਰਨੀ ਉਹਨਾਂ ਨੂੰ ਕਹੀਦਾ ਕਿ ਤੁਸੀਂ ਆ ਕੇ ਸਿੱਧਾ ਹੀ ਬੈਂਕ ਵਿੱਚ ਤੁਸੀਂ ਪਾ ਦਿਓ, ਉੱਥੋਂ ਤੁਹਾਡਾ ਇੱਕ ਆਖਰੀ ਪੈਸਾ ਵੀ ਜਿਹੜਾ ਉਹ ਵੇਸਟ ਨਹੀਂ ਜਾਏਗਾ, ਉਹ ਸਿੱਧਾ ਚੈੱਕਾਂ ਰਾਹੀਂ ਹੀ ਬੇਟੀਆਂ ਦੀ ਪੜ੍ਹਾਈ।
ਮਤਲਬ ਔਨਲਾਈਨ ਸਾਰਾ ਔਨ ਰੈਕਡ ਰਿਕਾਰਡ ਦੇ ਵਿੱਚ।
ਜੀ ਬਿਲਕੁਲ, ਸਾਰਾ ਕੁਛ ਰੈਕੋਰਡ ਔਨਲਾਈਨ ਹੈ।
ਜੀ। ਡਾਕਟਰ ਰਜਤ ਲੰਡਨ ਦੇ ਵਿੱਚ ਜੌਬ ਕਰਦੇ ਆ, ਡਾਕਟਰ ਨੇ, ਅਤੇ ਡਾਕਟਰ ਸਾਹਿਬ ਦੀ ਬੇਟੀ ਵੀ ਸੁਖਮਣੀ ਜੋ ਸ਼ਰੀਕੇ ਹਯਾਤ ਨੇ ਡਾਕਟਰ ਰਜਤ ਦੇ, ਉਹ ਵੀ ਇਸੇ ਪ੍ਰੋਫੈਸ਼ਨ 'ਚ ਨੇ। ਡਾਕਟਰ ਰਜਤ, ਤੁਸੀਂ ਕੀ ਮਹਿਸੂਸ ਕਰਦੇ ਹੋ ਜਦੋਂ ਪੰਜਾਬ 'ਚ ਆਉਂਦੇ ਹੋ?
ਇਸ ਤਰ੍ਹਾਂ ਦੇ ਬੱਚੇ ਲੋੜਵੰਦ ਅੱਜ ਤੁਹਾਡੇ ਘਰੇ ਆਏ ਆ ਬੱਚੇ, ਕੀ ਮਹਿਸੂਸ ਕਰਦੇ ਹੋ ਕਿ ਕੀ ਹੋਣਾ ਚਾਹੀਦਾ ਇਸ ਪੰਜਾਬ ਦੇ ਵਾਸਤੇ?
ਦੇਖੋ, ਸਾਨੂੰ ਸਕੂਲਾਂ ਦੇ ਵਿੱਚ ਕਦੇ ਨਹੀਂ ਪੜ੍ਹਾਇਆ ਗਿਆ ਜਾਂ ਅਸੀਂ ਆਪਣੇ ਆਲੇ ਦੁਆਲੇ ਸ਼ਹਿਰਾਂ 'ਚ ਰਹਿੰਦੇ ਹਾਂ, ਕਦੇ ਨਹੀਂ ਦੇਖਿਆ ਕਿ ਕੁੜੀ ਅਤੇ ਮੁੰਡਿਆਂ 'ਚ ਫਰਕ ਕੀਤਾ ਜਾਂਦਾ। ਕੁੜੀ ਨੂੰ ਘਰ ਬਿਠਾ ਲਿੱਤਾ ਜਾਂਦਾ ਅਤੇ ਮੁੰਡਿਆਂ ਦੀ ਅੱਗੇ ਪੜ੍ਹਾਈ ਕੀਤੀ ਜਾਂਦੀ ਹੈ। ਅਤੇ ਬੜਾ ਆਪਣੇ ਆਪ ਨੂੰ ਮੈਂ ਸਮਝਦਾ ਕਿ ਭਾਗਾਂ ਵਾਲਾ ਕਿ ਮੈਂ ਇੱਥੇ ਬੈਠਾ ਅੱਜ ਮੰਮਾ ਨਾਲ, ਅਤੇ ਮੰਮਾ ਪਿੰਡ ਪਿੰਡ ਜਾ ਕੇ ਜਾਗਰੂਕਤਾ ਵੀ ਕਰਦੇ ਹੈ ਸਭ ਦੀ, ਅਤੇ ਬਹੁਤ ਅੱਛਾ ਲੱਗਦਾ।
ਬਿਲਕੁਲ। ਐਜੂਕੇਸ਼ਨ, ਤੁਹਾਨੂੰ ਲੱਗਦਾ ਕਿ ਐਜੂਕੇਸ਼ਨ ਦੇ ਉੱਤੇ ਹੀ ਸ਼ਾਇਦ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ?
ਬਿਲਕੁਲ, ਐਜੂਕੇਸ਼ਨ ਨਾਲ ਹੀ ਜਿਵੇਂ ਕਹਿੰਦੇ ਹਾਂ ਆਪਾਂ ਸੁਸਾਇਟੀ ਦੀ ਅਪਲਿਫਟਮੈਂਟ ਹੋਏਗੀ, ਚੜ੍ਹਾਈ ਹੋਏਗੀ ਅਤੇ ਅੱਗੇ ਆਉਣ ਵਾਲੇ ਟਾਈਮ ਸੁਧਾਰ ਹੋਏਗਾ ਪੰਜਾਬ।
ਜੀ। ਅਤੇ ਡਾਕਟਰ ਸਾਹਿਬ, ਇਸ ਟਰੱਸਟ ਦੇ ਮੁਤੱਲਕ ਕੀ ਜਾਣਕਾਰੀਆਂ ਨੇ, ਜਾਂ ਜਿਵੇਂ ਤੁਸੀਂ ਪਹਿਲਾਂ ਵੀ ਸਰ ਲਖਵੀਰ ਸਿੰਘ ਦੱਸਦੇ ਸੀ, ਤਸਵੀਰ ਤੁਸੀਂ ਵੇਖ ਰਹੇ ਹੋ ਉਹਨਾਂ ਦੀ, ਜਿਹੜੇ ਅੱਜ ਬੱਚਿਆਂ ਨੂੰ ਲੈ ਕੇ ਆਏ ਸੀ ਕਲਾਨੌਰ ਤੋਂ, ਉਹਨਾਂ ਨੇ ਵੀ ਦੱਸਿਆ ਤੁਸੀਂ ਮਤਲਬ ਕਿਵੇਂ ਪਿਕ ਕਰਦੇ ਹੋ, ਕਿਵੇਂ ਚੂਜ਼ ਕਰਦੇ ਹੋ ਕਿ ਲੋੜਵੰਦ ਹੈ? ਜੇ ਕੋਈ ਲੋੜਵੰਦ ਪਰਿਵਾਰ, ਖਾਸ ਕਰਕੇ ਬੱਚੀ ਜਿਹਨੂੰ ਸਿੱਖਿਆ ਦੇ ਵਾਸਤੇ ਭਾਵੇਂ ਪ੍ਰਾਈਵੇਟ ਸਕੂਲ 'ਚ ਪੜ੍ਹਦੀ ਹੋਵੇ, ਉਹਦੀ ਫੀਸ ਦੇ ਵਾਸਤੇ ਜ਼ਰੂਰਤ ਹੈ, ਕਿਵੇਂ ਤੁਹਾਡੇ ਨਾਲ ਸੰਪਰਕ ਕਰਨਾ?
ਜੀ, ਕੁਝ ਚੀਜ਼ਾਂ ਜਿਵੇਂ ਅਸੀਂ ਰੱਖੀਆਂ ਹੋਈਆਂ ਨੇ ਕਿ ਪਹਿਲਾਂ ਤਾਂ ਇਹ ਟਰਸਟ ਸਿਰਫ ਲੋੜਵੰਦ ਬੇਟੀਆਂ ਲਈ ਹੈ, ਦੂਸਰੀ ਚੀਜ਼ ਇਹ ਪੰਜਾਬ ਦੀਆਂ ਹੀ ਹੋਣੀਆਂ ਚਾਹੀਦੀਆਂ ਨੇ, ਤੀਸਰੀ ਚੀਜ਼ ਕਿ ਜੇ ਉਹਨਾਂ ਦੇ ਕੋਲ ਕੋਈ ਕਰਜ਼ਾ ਚੜ੍ਹ ਚੁੱਕਾ ਜਿਹੜਾ ਨਹੀਂ ਲਾਹ ਸਕਦੇ ਜਾਂ ਖੁਦਕੁਸ਼ੀ ਕਰ ਚੁੱਕੇ ਨੇ ਉਹਨਾਂ ਦੇ ਪਿਤਾ ਜਾਂ ਮਾਂ ਪਿਓ ਦੋਵੇਂ ਖੁਦਕੁਸ਼ੀ ਕਰ ਚੁੱਕੇ ਨੇ, ਜਾਂ ਜਿਹੜੇ ਹੁਣ ਯਾਨੀ ਜਿਨ੍ਹਾਂ ਕੋਲ ਕੋਈ, ਸਾਡੇ ਕੋਲ ਦੋ ਨੇ ਜਿਨ੍ਹਾਂ ਦੇ ਮਾਂ ਪਿਓ ਦੋਨੋਂ ਅਪੰਗ ਨੇ, ਨਹੀਂ ਉਹ ਕੁਛ ਵੀ ਕਰਨ ਜੋਗੇ, ਸੋ ਉਹਨਾਂ ਦੇ ਬੇਟੀ ਦੀ ਜਿਹੜੀ ਉਹਨਾਂ ਦੇ ਘਰ ਵਿੱਚ ਨੇ, ਭਾਵੇਂ ਇੱਕ ਜਾਂ ਦੋ, ਕਈਆਂ ਦੀਆਂ ਤਿੰਨ ਬੇਟੀਆਂ ਵੀ ਨੇ, ਉਹਨਾਂ ਦਾ ਪ੍ਰਾਈਵੇਟ ਸਕੂਲਾਂ ਦਾ ਖਰਚਾ ਚੁੱਕੀਦਾ ਅਤੇ ਫਿਰ ਉਹ ਹਰ
ਹੂੰ ਹੂੰ ਜੀ। ਇਹ ਸਕੂਲ ਦਾ ਜਾਂ ਅੱਗੇ ਗ੍ਰੈਜੂਏਸ਼ਨ 'ਚ ਵੀ?
ਜੀ ਨਹੀਂ, ਇਹ ਬੀ ਏ ਵੀ ਕਰ ਰਹੀਆਂ ਨੇ ਅਤੇ ਦੋ ਬੇਟੀਆਂ ਸਾਡੀਆਂ ਇਸ ਵੇਲੇ ਉਹ ਅਮਰੀਕਾ ਜਾ ਚੁੱਕੀਆਂ ਨੇ ਟੈਸਟ ਕਲੀਅਰ ਕਰਕੇ।
ਅੱਛਾ ਜੀ। ਜੀ।
ਸੋ ਉਹਨਾਂ ਵਿੱਚੋਂ ਸਗੋਂ ਉਹ ਆਪ ਵੀ ਵਿੱਚ ਹੁਣ ਮਦਦ ਕਰਦੀਆਂ ਨੇ, ਡੋਨੇਟ ਕਰਦੀਆਂ ਨੇ, ਬਲਕਿ ਜਦੋਂ ਹੁਣ ਇਹ ਬੀ ਏ ਕਰ ਚੁੱਕੀਆਂ ਨੇ ਜੋ ਪੰਜਾਬੀ ਯੂਨੀਵਰਸਿਟੀ ਚੋਂ ਹੀ, ਉਹ ਸੌ ਸੌ ਰੁਪਇਆ ਵੀ ਆਪਣੇ ਜਿੰਨਾ ਕੁ ਵੀ ਉਹ ਕਮਾਉਂਦੀਆਂ ਨੇ ਭੇਜ ਦਿੰਦੀਆਂ ਨੇ।
ਡੋਨੇਟ ਕਰਦੀਆਂ ਨੇ। ਜੀ। ਜਿੰਨੀ ਕੁ ਹੈਸੀਅਤ ਹੈ, ਨੇਕ ਨੇਕ ਕਮਾਈ ਚੋਂ।
ਸੋ ਬਿਲਕੁਲ, ਸੋ ਇਸ ਤਰ੍ਹਾਂ ਦੀ ਜੇ ਆਪਾਂ ਖੜ੍ਹੀਆਂ ਕਰ ਸਕੀਏ।
ਹੂੰ
ਇਹਨਾਂ ਚੋਂ ਮੈਂ ਇੱਕ ਨੁਕਤਾ ਤੁਹਾਨੂੰ ਹੋਰ ਸਾਂਝਾ ਕਰਾਂ। ਸ਼ੁਰੂ ਜਦੋਂ ਕੀਤਾ ਸੀ, ਉਹ ਵੀ ਕਈ ਵਾਰ ਹੁੰਦਾ ਕਿ ਤੁਹਾਨੂੰ ਰੱਬ ਹੀ ਉਸ ਰਾਹ ਮੋੜਦਾ।
ਹੂੰ
ਸੋ ਇੱਕ ਬਜ਼ੁਰਗ ਪਿਤਾ ਸਨ, ਫਿਰੋਜ਼ਪੁਰ ਜਾਂ ਫਾਜ਼ਿਲਕਾ ਚੋਂ ਸਨ, ਕਿਉਂਕਿ ਚਿਰ ਹੋ ਗਿਆ ਗੱਲ ਨੂੰ, ਅਤੇ ਉਹਨਾਂ ਨੇ ਇੱਕ ਤਾਨਾ ਜਿਹਾ ਹੀ ਮਾਰਿਆ ਸੀ ਵੀ ਤੁਸੀਂ ਧੀਆਂ ਨਾ ਮਾਰੋ ਦਾ ਹੋਕਾ ਦਿੰਦੇ ਹੋ, ਪਰ ਬਾਅਦ ਵਿੱਚ ਸਾਡੇ ਕੋਲ ਤਾਂ ਪੜ੍ਹਾਉਣ ਜੋਗੇ ਪੈਸੇ ਨਹੀਂ, ਅਤੇ ਫਿਰ ਇਹ ਸਮਾਜ ਚੱਬ ਜਾਂਦਾ ਜੇ ਇਹਨਾਂ ਨੂੰ।
ਹੂੰ ਹੂੰ ਜੀ ਜੀ
ਸੋ ਇਸ ਤਰ੍ਹਾਂ ਜਦ ਤੱਕ ਇਹ ਪੈਰਾਂ 'ਤੇ ਨਹੀਂ ਖੜ੍ਹੀਆਂ ਹੋਣਗੀਆਂ, ਇਕੱਲਾ ਜੰਮਣ ਨਾਲ ਇਹ ਨਹੀਂ ਜੇ ਸਾਰਾ ਮਸਲਾ ਹੱਲ ਹੋਣਾ।
ਹੂੰ ਜੀ। ਓਕੇ।
ਸੋ ਉਦੋਂ ਤਾਂ ਅਸੀਂ ਇਹ ਟਰਸਟ ਵੱਲ ਨੂੰ ਮੁੜੇ ਕਿ ਚਲੋ ਤੁਸੀਂ ਜੰਮੋ, ਅਸੀਂ ਖਰਚਾ ਜਿੰਨਾ ਕੁ ਵੀ ਅਸੀਂ ਚੁੱਕ ਸਕਦੇ ਹੋਵਾਂਗੇ ਚੱਕਾਂਗੇ, ਉਸ ਮੁਤਾਬਕ ਕਰਾਂਗੇ।
ਉਹ ਆਪਣੀ ਜਿੰਨੀ ਕੁ ਸਮਰੱਥਾ ਉਸ ਮੁਤਾਬਕ। ਹੂੰ
ਸੋ ਇਸ ਤਰ੍ਹਾਂ ਇਹਨਾਂ ਨੂੰ ਨਾ ਸਿਰਫ ਕਿ ਅਸੀਂ ਰੋੜ ਰਹੇ ਹੋਈਏ, ਮੇਰਾ ਕਹਿਣ ਦਾ ਮਕਸਦ ਹੈ ਕਿ ਉਹਨਾਂ ਨੂੰ ਜਿਵੇਂ ਤਿੰਨ ਮਹੀਨੇ ਬਾਅਦ ਉਹਨਾਂ ਦਾ ਫੋਲੋ ਅਪ ਕਰੀਦਾ ਕਿ ਕਿੰਨੇ ਨੰਬਰ ਉਹਨਾਂ ਦੇ ਆ ਰਹੇ ਨੇ।
ਕਿ ਉਹ ਚੰਗਾ ਪਰਫੋਰਮ ਕਰ ਰਹੀਆਂ ਨੇ ਸਕੂਲ ਵਿੱਚ। ਸੋ ਇਹ ਰੈਗੂਲਰ ਉਹਨਾਂ ਦਾ ਚੈੱਕ ਅਸੀਂ ਰੱਖਦੇ ਹਾਂ, ਉਹਨਾਂ ਦੇ ਨੰਬਰ ਵਗੈਰਾ ਸਾਰਾ ਦੇਖ ਕੇ।
ਜੀ
ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਜਿੰਨੀਆਂ ਵੀ ਬੇਟੀਆਂ ਸਾਡੀਆਂ ਹੁਣ ਚਾਰ ਸੌ ਇਕੱਤੀ ਹੋ ਚੁੱਕੀਆਂ, ਉਹਨਾਂ ਦੇ ਸਭ ਦੇ ਏ ਪਲੱਸ ਗ੍ਰੇਡਸ ਨੇ ਅਤੇ ਬਹੁਤ ਖੁਸ਼ੀ ਹੁੰਦੀ ਹੈ ਜਿਨ੍ਹਾਂ 'ਚੋਂ ਹੁਣ ਆਪ ਉਹ ਸਾਰੀਆਂ ਬੇਟੀਆਂ ਜਿਹੜੀਆਂ ਕਦੇ ਘਰਾਂ 'ਚੋਂ ਵੀ ਨਹੀਂ ਸੀ ਨਿਕਲਦੀਆਂ, ਉਹ ਹੁਣ ਆਪ ਬਕਾਇਦਾ ਦਸ ਥਾਂ 'ਤੇ ਖੜ੍ਹੇ ਹੋ ਕੇ ਬੋਲ ਸਕਦੀਆਂ ਨੇ। ਕਿਸੇ ਹੋਰ ਕੁੜੀ 'ਤੇ ਜ਼ੁਲਮ ਹੋ ਰਿਹਾ ਹੋਏ ਤਾਂ ਉੱਥੇ ਆਵਾਜ਼ ਚੁੱਕਦੀਆਂ ਨੇ ਅਤੇ ਫਿਰ ਉਹ ਬੜੇ ਫਖਰ ਨਾਲ ਬੋਲਦੀਆਂ ਨੇ। ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਪੁਲਿਸ ਦਾ ਬਣਨਾ ਚਾਹੁੰਦਾ।
ਹੂੰ ਬੜੀਆਂ ਹੌਸਲੇ ਸੀ, ਮੈਂ ਗੱਲਾਂ ਬਾਤਾਂ ਕੀਤੀਆਂ ਸਾਰਿਆਂ ਨਾਲ।
ਪਰ ਇਹ ਦੇਖੋ, ਇਹਨਾਂ 'ਚੋਂ ਇੱਕ ਵੀ ਐਸੀ ਨਹੀਂ ਜਿਹੜੀ ਕਹਿੰਦੀ ਮੈਂ ਪੰਜਾਬ ਛੱਡ ਕੇ ਜਾਊਂਗੀ, ਮੈਂ ਪੰਜਾਬ ਨੂੰ ਬਿਹਤਰ ਥਾਂ ਬਣਾਊਂਗੀ।
ਜੀ
ਸੋ ਇਹ ਸੀ ਸਾਡਾ ਮਕਸਦ ਕਿ ਬੇਟੀਆਂ ਨੂੰ ਇੱਥੇ ਖੜ੍ਹਾ ਕਰੀਏ।
ਜੀ। ਆਖਰ 'ਚ ਡਾਕਟਰ ਸਾਹਿਬ, ਕਿਸੇ ਨੇ ਕੋਈ ਲੋੜਵੰਦ ਬੱਚੀ ਨੇ ਕੋਈ ਸੰਪਰਕ ਕਰਨਾ ਹੈ, ਉਹਦੇ ਲਈ ਤੁਹਾਡਾ ਕੋਈ ਸੰਪਰਕ ਨੰਬਰ?
ਜੀ ਬਿਲਕੁਲ, ਅਠਾਨਵੇਂ ਪੰਜ ਸੌ ਪਚਵੰਜਾ ਛਿਆਹਠ ਤਿੰਨ ਸੌ ਪੰਤਾਲੀ, nine eight triple five double six three four five, ਇਸ ਨੰਬਰ 'ਤੇ ਜਿਹੜੇ ਵੀ ਕੋਈ ਸੰਪਰਕ ਕਰ ਸਕਣ, ਜਿਨ੍ਹਾਂ ਦੇ ਘਰ ਇਸੇ ਤਰ੍ਹਾਂ ਧੀ ਹੈ ਜਾਂ ਕਿਸੇ ਨੂੰ ਪਤਾ ਹੋਏ ਆਂਢ ਗੁਆਂਢ 'ਚ ਇਸ ਤਰ੍ਹਾਂ ਕੋਈ ਲੋੜਵੰਦ ਹੈ, ਤਾਂ ਜ਼ਰੂਰ ਉਹਦੇ ਬਾਰੇ ਸਾਨੂੰ ਇੱਥੇ ਫੋਨ ਕਰਕੇ ਤੁਸੀਂ ਉਹ ਸਹਾਇਤਾ ਪ੍ਰਾਪਤ ਕਰ ਸਕਦੇ ਹੋ।
ਹੂੰ ਹੂੰ
ਸੋ ਇਹ ਜ਼ਰੂਰ ਤੁਸੀਂ ਨੰਬਰ ਮੇਰਾ ਜੇ ਇੱਕ ਵਾਰ ਰਿਪੀਟ ਤੁਸੀਂ ਆਪਣੇ ਟਾਕ 'ਚ ਕਰ ਦੇਣਾ, ਤਾਂ ਕਿ ਕੋਈ ਲੋੜਵੰਦ ਜਿਹੜਾ ਸਾਡੇ ਤੱਕ ਜਿਹਨੂੰ ਨਹੀਂ ਇਹ ਗੱਲ ਪਹੁੰਚੀ ਹੋਈ ਪਹੁੰਚ ਕਰ ਸਕੇ।
ਹੂੰ ਜੀ ਜੀ ਜ਼ਰੂਰ। ਜੀ ਜੀ ਸੋ ਜੀ ਜੀ ਪਲੀਜ਼, ਜ਼ਰੂਰ ਜ਼ਰੂਰ।
ਪਰ ਮੈਂ ਆਖਰੀ ਜ਼ਰੂਰ ਇੱਕ ਗੱਲ ਹੋਰ ਸਾਂਝੀ ਕਰਾਂ ਕਿ ਸਿਰਫ ਪੜ੍ਹਾ ਦੇਣਾ ਇਹ ਸਮੱਸਿਆ ਦਾ ਹੱਲ ਨਹੀਂ ਹੈ।
ਹੂੰ
ਸਾਡੀਆਂ ਬੇਟੀਆਂ ਬਹੁਤ ਉੱਚੇ ਅਹੁਦਿਆਂ 'ਤੇ ਜਾ ਕੇ ਵੀ ਅੱਜ ਸੌਖਾ ਸ਼ਿਕਾਰ ਬਣ ਕੇ ਰਹਿ ਗਈਆਂ ਨੇ। ਉਹ ਆਪਣੀ ਉਸ ਮਾਨਸਿਕ ਤਾਕਤ ਪੱਖੋਂ ਪਛੜ ਰਹੀਆਂ ਨੇ। ਸੋ ਵੱਡਾ ਜੋ ਇਸ ਵੇਲੇ ਸਾਨੂੰ ਮੁੱਦਾ ਸਾਹਮਣੇ ਆ ਰਿਹਾ ਕਿ ਸਾਡੀਆਂ ਬੇਟੀਆਂ ਸਿਰਫ ਟੌਪ ਨਾ ਕਰਨ, ਬਲਕਿ ਸਰੀਰਕ ਪੱਖੋਂ ਤਗੜੀਆਂ ਹੋਣ।
ਹੂੰ
ਸੋ ਇਸ ਵੇਲੇ ਸਕੂਲਾਂ ਦੇ ਵਿੱਚ ਇਹ ਕੰਪਲਸਰੀ ਹੋਣਾ ਚਾਹੀਦਾ ਸਾਡੀਆਂ ਬੇਟੀਆਂ ਖੇਡਾਂ ਵੱਲ ਵੀ ਜਾਣ, ਜੂਡੋ ਵੀ ਸਿੱਖਣ, ਕਰਾਟੇ ਵੀ ਸਿੱਖਣ, ਬਲਕਿ ਬਿਲਕੁਲ ਅਤੇ ਬਹੁਤ ਵਧੀਆ ਸੰਤੁਲਿਤ ਖੁਰਾਕ ਖਾਣ।
ਵਧੀਆ ਖੁਰਾਕ ਖਾਣ। ਜੀ
ਮੈਂ ਇਸ ਕਾਰਨ ਇਹ ਕਿਹਾ ਕਿ ਮੈਂ ਬੱਚਿਆਂ ਦੀ ਡਾਕਟਰ ਹੁੰਦਿਆਂ ਮੈਂ ਇਹ ਸ਼ਿਕਾਇਤਾਂ ਸੁਣੀਆਂ ਨੇ ਧੀਆਂ ਤੋਂ ਕਿ ਸਾਡੀ ਮੰਮੀ ਘਰ ਬਦਾਮ ਮੇਰੇ ਵੀਰ ਨੂੰ ਖਵਾਉਂਦੀ ਹੈ ਅਤੇ ਛਿੱਲੜਾਂ ਮੈਨੂੰ ਖਵਾਉਂਦੀ ਹੈ।
ਹੂੰ ਹੂੰ
ਮੈਂ ਤੁਹਾਨੂੰ ਉਸ ਬੇਟੀ ਨੂੰ ਮਿਲਾ ਸਕਦੀ ਹਾਂ ਬਈ ਇਸ ਤਰ੍ਹਾਂ ਦੀਆਂ ਮੈਨੂੰ ਚੀਜ਼ਾਂ ਸੁਣਨੀਆਂ ਪੈਂਦੀਆਂ ਨੇ, ਅਤੇ ਜਦੋਂ ਪੁੱਛੋ ਕਿਉਂ, ਇਹ ਪਰਾਈ ਅਮਾਨਤ ਹੈ।
ਹੂੰ ਹੂੰ
ਇਹ ਅੱਜ ਦੀ ਗੱਲ ਹੋ ਰਹੀ ਹੈ, ਯਾਨੀ ਮੈਂ ਸੰਨ ਦੋ ਹਜ਼ਾਰ ਤੇਈ ਦੀ ਗੱਲ ਸੁਣਾ ਰਹੀ।
ਅਸੀਂ ਡਾਕਟਰ ਸਾਹਿਬ ਪਿੰਡਾਂ 'ਚ ਰਹੇ ਹਾਂ ਚਾਲੀ ਪੰਤਾਲੀ ਸਾਲ ਪਹਿਲਾਂ, ਅਸੀਂ ਖੁਦ ਸੁਣਿਆ ਕਿ ਲੂਣ ਹੀ, ਕਿਉਂਕਿ ਪਿੰਡ ਘਰ 'ਚ ਲੂਣ ਹੀ ਬਾਹਰੋਂ ਲਿਆਉਂਦੇ ਸੀ, ਹੋਰ ਤਾਂ ਕੁਛ ਲਿਆਉਂਦੇ ਨਹੀਂ ਸੀ, ਜਾਂ ਚਾਹ ਪੱਤੀ। ਮਤਲਬ ਪਿੰਡਾਂ 'ਚ ਅਸੀਂ ਵੇਖਿਆ ਕਿ ਕਹਿੰਦੇ ਸੀ ਕੁੜੀਆਂ ਨੂੰ ਤੁਸੀਂ ਲੂਣ ਨਹੀਂ ਖਾਣਾ, ਤੁਹਾਡੇ ਹੱਡ ਵੱਡੇ ਹੋ ਜਾਣਗੇ, ਤਕੜੀਆਂ ਹੋ ਜਾਓਗੀਆਂ ਤੁਸੀਂ।
ਬਿਲਕੁਲ, ਤੇ ਹੁਣ ਵੀ ਬਈ ਤੁਸੀਂ ਛਿੱਲੜਾਂ ਖਾਓਗੀਆਂ, ਯਾਨੀ ਹੱਦ ਹੀ ਹੋ ਗਈ। ਮੈਂ ਕਹਿੰਦੀ ਹਾਂ ਗੱਤ
ਉਹ ਕਹਿੰਦੇ ਹੋਣੇ ਵੀ ਕੁਛ ਨਾ ਕੁਛ ਫਾਇਦਾ ਹੀ ਹੋਵੇਗਾ ਛਿੱਲੜਾਂ ਦਾ ਵੀ ਵਿਚਾਰੇ।
ਤੁਸੀਂ ਗੱਤਕੇ ਸਿਖਾਣੇ ਆ ਭਾਈ, ਤੁਸੀਂ ਰੱਜ ਕੇ ਉਹਨਾਂ ਨੂੰ। ਇੱਕ ਹੋਰ ਬਹੁਤ ਅਹਿਮ ਗੱਲ ਜਿਸ ਕਾਰਨ ਸਾਡੇ ਬੱਚੇ ਖਰਾਬ ਹੋ ਰਹੇ ਨੇ ਕਿ ਉਹਨਾਂ ਨੂੰ ਫਾਸਟ ਫੂਡਸ ਵੱਲ ਹੁਣ ਪਿੰਡਾਂ 'ਚ ਵੀ ਪਹੁੰਚ ਗਏ ਜੋ ਪਹਿਲਾਂ ਨਹੀਂ ਸਨ।
ਹੂੰ ਹਾਂ, ਪੀਜ਼ੇ ਬਰਗਰ
ਸੋ ਬਿਲਕੁਲ, ਜੇ ਕਿਤੇ ਤੁਹਾਡੇ ਰਾਹੀਂ ਸ਼ਾਇਦ ਕੋਈ ਇਹ ਸੁਨੇਹਾ ਉੱਥੇ ਪਹੁੰਚਾ ਸਕੇ, ਭਾਈ ਰਾਗੀ ਖਾਓ, ਬਾਜਰਾ ਖਾਓ, ਉਹ ਬਰਕਤਾਂ ਜਿਹੜੀਆਂ ਉਹਦੇ ਵਿੱਚ ਨੇ ਉਹ ਨਹੀਂ ਕਿਤੇ ਹੋਰ ਮਿਲਣਾ। ਅੱਜ ਵੀ ਕੋਧਰੇ ਦੀ ਰੋਟੀ ਜੇ ਜਿਹੜੀ ਤੁਹਾਨੂੰ ਤਗੜਾ ਕਰਕੇ ਦਿਖਾ ਸਕਦੀ ਜੇ। ਸੋ ਉਹ ਜੇ ਅਸੀਂ ਖੁਰਾਕ ਵਾਪਸ ਲੈ ਆਈਏ ਕਿਤੇ, ਤੇ ਫਿਰ ਉਹਦੇ ਨਾਲ ਜਿਵੇਂ ਸਰੀਰਕ ਪੱਖੋਂ ਜੇ ਧੀਆਂ ਤਗੜੀਆਂ ਕਰੀਏ ਤਾਂ ਮਾਨਸਿਕ ਪੱਖੋਂ ਤਗੜੀਆਂ ਹੋਣਗੀਆਂ, ਸੌਖੀਆਂ ਸ਼ਿਕਾਰ ਨਹੀਂ ਬਣਨਗੀਆਂ। ਵਰਨਾ ਅੱਜ ਦੇ ਦਿਨ ਵੀ ਜੇ ਅਸੀਂ ਦੇਖ ਰਹੇ ਹਾਂ, ਭਾਵੇਂ ਉਹ ਯੂਨੀਵਰਸਿਟੀਆਂ 'ਚ ਉੱਤੇ ਪਹੁੰਚੀ ਹੋਵੇ ਜਾਂ ਉੱਚ ਪਦਵੀਆਂ ਤੇ ਪਾਰਲੀਮੈਂਟਾਂ ਜਾਂ ਅਸੈਂਬਲੀਆਂ 'ਚ ਬੈਠੀ ਹੋਏ, ਸਾਡੀ ਔਰਤ ਅੱਜ ਵੀ ਸ਼ਿਕਾਰ ਬਣ ਰਹੀ ਹੈ ਕਿਉਂਕਿ ਉਹ ਮਾਨਸਿਕ ਪੱਖੋਂ ਕਮਜ਼ੋਰ ਹੈ।
ਜੀ ਜੀ ਸੋ ਡਾਕਟਰ ਰਜਤ ਜੀ, ਭੈਣ ਰਾਣੀ ਡਾਕਟਰ ਹਰਸ਼ਿੰਦਰ ਜੀ ਤੇ ਡਾਕਟਰ ਗੁਰਪਾਲ ਸਿੰਘ ਜੀ, ਸੋ ਸਾਰਿਆਂ ਦਾ ਧੰਨਵਾਦ। ਤੇ ਅੱਜ ਮੈਂ ਵੀ ਬਾਜਰੇ ਦੇ ਬਿਸਕੁਟ ਖਾਇਆ ਡਾਕਟਰ ਸਾਹਿਬ ਕੋਲ। ਸੋ ਇਸ ਦਿਨ
ਤੇ ਪਰ ਚਾਹ ਦਾ ਤੁਸੀਂ ਦੱਸਿਆ ਨਹੀਂ।
ਹਾਂ, ਚਾਹ ਵੀ ਬਹੁਤ
ਉਹ ਚਾਹ ਦਾ ਨੁਸਖਾ ਇਸ ਕਰਕੇ ਆਪਾਂ ਦੁਬਾਰਾ ਦੁਹਰਾ ਦਿੰਦੇ ਹਾਂ ਵੀ ਜਿਹਨੇ ਆਪਣਾ ਤੰਦਰੁਸਤ ਰੱਖਣਾ, ਗਲਾ ਠੀਕ ਰੱਖਣਾ, ਉਹੀ ਚਾਹ ਜੋ ਆਪਾਂ ਪਿਛਲੇ ਵੀ ਪ੍ਰੋਗਰਾਮ
ਉਹਦੇ 'ਚ ਹੁਣ ਆਈਟਮਾਂ ਵੀ ਦੱਸ ਦਿਓ ਕਿੰਨੀਆਂ ਸੀਗੀਆਂ।
ਜੀ ਬਿਲਕੁਲ, ਦੇਖੋ ਉਹਦੇ ਵਿੱਚ ਤੁਸੀਂ ਦਾਲਚੀਨੀ ਜ਼ਰੂਰ ਪਾ ਲਿਆ ਕਰੋ, ਛੋਟੀ ਇਲਾਚੀ, ਮੋਟੀ ਇਲਾਚੀ, ਲੌਂਗ ਤੇ ਵਿੱਚ ਸੌਂਫ, ਤੇ ਫਿਰ ਇਹ ਤੁਸੀਂ ਪਾ ਕੇ ਜਦੋਂ ਲਓਗੇ ਨਾ, ਸੱਚ ਜਾਣਿਓ ਗਲਾ ਨਹੀਂ ਜੇ ਖਰਾਬ ਹੋਣਾ ਦਿਨ ਵਿੱਚ।
ਪਰ ਡਾਕਟਰ ਸਾਹਿਬ ਦੱਸਦੇ ਸੀਗੇ ਕਦੇ ਉਹ ਸੁਹਾਂਜਣੇ ਦੇ ਪੱਤਿਆਂ ਦੇ ਪਾਣੀ ਦੀ ਚਾਹ।
ਬਿਲਕੁਲ, ਤੇ ਉਹਦੇ ਵਿੱਚ ਜੇ ਸੋਨੇ ਤੇ ਸੁਹਾਗਾ ਕਰਨਾ ਜੇ ਤਾਂ ਸੁਹਾਂਜਣੇ ਦੇ ਪੱਤੇ ਸਵੇਰੇ ਉਬਾਲ ਲਿਆ ਕਰੋ, ਉਸ ਪਾਣੀ ਵਿੱਚ ਜੇ ਦੋ ਵਾਰ ਚਾਹ ਬਣਾ ਦਿੱਤੀ, ਇਹ ਯਾਦ ਰੱਖ ਲਿਓ ਕਿ ਨਾ ਤਾਂ ਪੈਰ ਸੁੰਨ ਹੋਣੇ ਨੇ ਤੇ ਨਾ ਤੁਹਾਡੀਆਂ ਲੱਤਾਂ ਦੀ ਕੋਈ ਕਮਜ਼ੋਰੀ।
ਮਤਲਬ ਡਾਕਟਰ ਡਾਕਟਰ ਕੋਲ ਆਉਣ ਦੀ ਲੋੜ ਨਹੀਂ ਨਾ ਫਿਰ।
ਤੁਸੀਂ ਜ਼ਰੂਰ ਕੁੱਟ ਪਵਾਓਗੇ।
ਨਹੀਂ, ਤੁਹਾਡਾ ਆਪਣਾ ਵੀ ਨੁਕਸਾਨ ਹੈ।
ਪਰ ਮੈਨੂੰ ਉਹਦੇ 'ਚ ਜ਼ਿਆਦਾ ਫਾਇਦਾ ਦਿਸਦਾ ਜਦੋਂ ਲੋਕ ਕੋਈ ਇਸ ਚੀਜ਼ ਦਾ ਸ਼ੁਕਰਾਨਾ ਕਰਦੇ ਨੇ, ਉਹ ਧੰਨ ਬਈ ਉਹਨਾਂ
ਕਿਉਂਕਿ ਡਾਕਟਰ ਰਜਤ ਹੋਰਾਂ ਦਾ ਵੀ ਬਿਜ਼ਨਸ ਹੈ। ਜੀ ਜੀ।
ਪਰ ਜਦੋਂ ਪ੍ਰੀਵੈਂਟਿਵ ਜਿਹੜਾ ਰੋਲ ਹੁੰਦਾ ਜੇ ਡਾਕਟਰਾਂ ਦਾ, ਉਹ ਜ਼ਿਆਦਾ ਬਿਹਤਰ ਹੁੰਦਾ, ਤੇ ਉਹੀ ਮੈਨੂੰ ਲੱਗਦਾ ਕਿ ਅਸੀਂ ਸਮੁੱਚੀ ਮਨੁੱਖਤਾ ਲਈ ਉਹੀ ਚੀਜ਼ ਫਾਇਦੇਮੰਦ ਹੋ ਸਕਦੀ ਹੈ।
ਬਿਲਕੁਲ ਜੀ, ਇਲਾਜ ਨਾਲੋਂ ਪਰਹੇਜ਼ ਚੰਗਾ। ਸੋ ਇਹ ਸੀ ਗੱਲਬਾਤ, ਅੱਜ ਬੜਾ ਅੱਛਾ ਲੱਗਾ ਤੇ ਭੈਣ ਜੀ ਹੋਰਾਂ ਦੇ ਘਰੇ ਆਏ, ਬੱਚਿਆਂ ਨੂੰ ਮਿਲੇ, ਉਹਨਾਂ ਬੱਚਿਆਂ ਜਿਹਨਾਂ ਦੀ ਤਸਵੀਰਾਂ ਵੇਖ ਰਹੇ ਹੋ, ਬਹੁਤ ਹੋਣਹਾਰ ਧਿਆਣੀਆਂ ਨੇ, ਬੜੇ ਇਰਾਦੇ ਨੇ।
ਧੰਨਵਾਦ ਨਹੀਂ ਤੁਸੀਂ ਕੀਤਾ ਜਿਨ੍ਹਾਂ ਨੇ ਕੈਮਰਾ ਸਾਂਭਿਆ।
ਹਾਂਜੀ ਹਾਂ, ਇਹਨਾਂ ਦਾ ਵੀ ਧੰਨਵਾਦ। ਸੋ ਇਸ ਦੌਰਾਨ ਅੱਛਾ ਲੱਗਾ। ਨੋਬਲ ਕਾਜ਼ ਹੈ, ਜੇ ਤੁਸੀਂ ਕਿਸੇ ਨੂੰ ਪੜ੍ਹਾ ਸਕਦੇ ਹੋ, ਸਿੱਖਿਆ ਦਾ ਦਾਨ ਸਭ ਤੋਂ ਵੱਡਾ ਦਾਨ ਹੁੰਦਾ ਹੈ। ਸੋ ਆਪਣੀ ਵਿੱਤ ਹੈਸੀਅਤ ਦੇ ਮੁਤਾਬਕ ਡਾਕਟਰ ਹਰਸ਼ਿੰਦਰ ਕੌਰ ਮੇਰੇ ਖਿਆਲ ਜ਼ਿਆਦਾ ਅੱਸੀ ਨੱਬੇ ਪਰਸੈਂਟ ਯੋਗਦਾਨ ਇਹ ਸਾਰੇ ਪਰਿਵਾਰ, ਦੋਸਤਾਂ, ਮਿੱਤਰਾਂ ਦਾ। ਬਾਕੀ ਜੇ ਕੋਈ ਮਦਦ ਕਰ,
ਮੈਂ ਜ਼ਰੂਰ ਧੰਨਵਾਦ ਐਨ ਆਰ I ਵੀਰਾਂ ਦਾ ਵਿੱਚ ਕਰਨਾ ਚਾਹਾਂਗੀ ਜਿਹੜੇ ਰੈਗੂਲਰ ਮਦਦ ਕਰ ਰਹੇ ਨੇ, ਜਿਨ੍ਹਾਂ ਵਿੱਚ ਭਾਜੀ ਹਰਜਿੰਦਰ ਸਿੰਘ ਜੋ ਯੂ ਐਸ ਏ ਤੋਂ ਖਾਸ ਤੌਰ 'ਤੇ ਹਰ ਸਾਲ ਇਹਦੇ ਵਿੱਚ ਰੈਗੂਲਰ ਆਪਣਾ ਯੋਗਦਾਨ ਪਾਉਂਦੇ ਨੇ। ਇਸੇ ਤਰ੍ਹਾਂ ਮੇਰੇ ਜਮਾਤੀ ਸਨ ਜੋ ਡਾਕਟਰ ਨੇ, ਉਹ ਵੀ ਯੂ ਐਸ ਏ ਵਿੱਚ ਉਹ ਰੈਗੂਲਰ ਮਦਦ ਪਾਉਂਦੇ ਨੇ। ਇਸੇ ਤਰ੍ਹਾਂ ਨਿਊਜ਼ੀਲੈਂਡ ਤੋਂ ਮੀਨੂ ਜੀ ਨੇ, ਜਿਹਨਾਂ ਜਿਹੜੇ ਅੱਜ ਸਗੋਂ ਆਪ ਜੂਝਦੇ ਪਏ ਨੇ ਦਿਮਾਗੀ ਕੈਂਸਰ ਨਾਲ, ਉਹ ਰੈਗੂਲਰ ਮਦਦ ਪਾਉਂਦੇ ਰਹੇ। ਸੋ ਇਸ ਤਰ੍ਹਾਂ ਸਾਰੇ ਸੱਜਣਾਂ ਦਾ ਮੈਂ ਜ਼ਰੂਰ ਧੰਨਵਾਦ ਕਰਦੀ ਹਾਂ ਜਿਹੜੇ ਰੈਗੂਲਰ ਇਹਦੇ ਵਿੱਚ ਮਦਦ ਪਾਉਂਦੇ ਪਏ ਨੇ।
ਸੋ ਬਹੁਤ ਬਹੁਤ ਧੰਨਵਾਦ ਡਾਕਟਰ ਹਰਸ਼ਿੰਦਰ ਜੀ। ਸੋ ਇਹ ਸੀ ਦੋਸਤੋ ਗੱਲਬਾਤ ਇਸ ਨੋਬਲ ਕਾਜ਼ ਦੇ ਮੁਤੱਲਕ ਡਾਕਟਰ ਹਰਸ਼ਿੰਦਰ ਕੌਰ ਜੀ ਹੋਰਾਂ ਦੇ ਨਾਲ। ਸੋ ਇਸ ਦੇ ਨਾਲ ਹੀ ਆਪਣੇ ਦੋਸਤ parmindersinghtiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।